ਦੇਖੋ ਮੈਨੂੰ ਅੱਜ ਬਹੁਤ ਮਾਣ ਗਰ ਮਹਿਸੂਸ ਹੋ ਰਿਹਾ ਕਿ ਮੈਂ ਉਸ ਲੀਡਰ ਨਾਲ ਹਾਂ ਜਿਨੇ ਇੱਕ ਵਾਰੀ ਨਹੀਂ ਦੋ ਵਾਰੀ ਮੁੱਖ ਮੰਤਰੀ ਦੀ ਕੁਰਸੀ ਨੂੰ ਜਿਹੜੀ ਲੱਤ ਆ ਉਹ ਮਾਰੀ ਹੈ ਪਹਿਲਾਂ ਵੀ ਉਹਨਾਂ ਰਿਜ਼ਾਈਨ ਦਿੱਤਾ ਤੇ ਅੱਜ ਦੁਬਾਰਾ ਫਿਰ ਰਿਜ਼ਾਈਨ ਦਿੱਤਾ ਉਹ ਇਸ ਕਰਕੇ ਕਿਉਂਕਿ ਬੀਜੇਪੀ ਜਿਹੜੀ ਪਾਰਟੀ ਹੈ ਜਾਂ ਜਿਹੜੀ ਭਾਜਪਾ ਸਰਕਾਰ ਹੈ ਉਹਨਾਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਅਸੀਂ ਵੋਟਾਂ ਦੇ ਨਾਲ ਦਿੱਲੀ ਚ ਅਸੀਂ ਹੈਰਾਨ ਹੋਈ ਪਾਵਾਂਗੇ ਕਿਉਂਕਿ ਸਭ ਤੋਂ ਵੱਡੀ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਕ੍ਰੈਡਿਬਿਲਿਟੀ ਕ੍ਰੈਡਿਬਿਲਿਟੀ ਹੈ ਉਹ ਉਹਨਾਂ ਦੀ ਇਮਾਨਦਾਰੀ ਹੈ ਇਮਾਨਦਾਰੀ ਕਰਕੇ ਬਿਨਾ ਪੈਸੇ ਤੋਂ ਬਿਨਾ ਮਸ਼ੀਨਰੀ ਤੋਂ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਨਹੀਂ ਦੋ ਵਾਰ ਨਹੀਂ ਤਿੰਨ ਵਾਰੀ ਭਾਜਪੀ ਨੂੰ ਦਿੱਲੀ ਦੇ ਵਿੱਚ ਢਾਹਿਆਗਾ ਉਸੇ ਇਮਾਨਦਾਰੀ ਤੇ ਭਾਜਪੀ ਜਿਹੜਾ ਡੈਂਟ ਪਾਉਣਾ ਚਾਹੁੰਦੀ ਹੈ ਉਹ ਸ਼ਵੀ ਨੂੰ ਜਿਹੜਾ ਖਰਾਬ ਕਰਨਾ ਚਾਹੁੰਦੀ ਹੈ ਹਾਲਾਂਕਿ ਇਮਾਨਦਾਰੀ ਦਾ ਸਰਟੀਫਿਕੇਟ ਕਿ ਭਾਜਪੀ ਕਿਸ ਤਰ੍ਹਾਂ ਸੀਬੀਆਈ ਨੂੰ ਵਰਤ ਕੇ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਰੱਖਣਾ ਚਾਹੁੰਦੀ ਸੀ ਪੋਲੀਟਿਕਲੀ ਮੋਟੀਵੇਟਿਡ ਕੇਸ ਸੀ ਉਹ ਮਾਨਯੋਗ ਅਦਾਲਤ ਨੇ ਵੀ ਆਪਣੇ ਫੈਸਲੇ ਦੇ ਵਿੱਚ ਕਿਹਾ ਕਿ ਬੀਜੇਪੀ ਦਾ ਤੋਤਾ ਪਿੰਜਰੇ ਦਾ ਤੋਤਾ ਬਣ ਕੇ ਜਿਹੜੀ ਸੀਬੀਆਈ ਜਿਹੜੀ ਹੈ ਉਹ ਕੰਮ ਕਰ ਰਹੀ ਹੈ ਪਰ ਮੈਂ ਅਰਵਿੰਦ ਕੇਜਰੀਵਾਲ ਜੀ ਦੇ ਫੈਸਲੇ ਦਾਾਤ ਦਿੰਨਾ ਜਿਨ੍ਹਾਂ ਨੇ ਕਿਹਾ ਵੀ ਠੀਕ ਹੈ ਕੋਰਟ ਤੋਂ ਸਾਨੂੰ ਸਰਟੀਫਿਕੇਟ ਮਿਲ ਗਿਆ ਪਰ ਮੈਂ ਲੋਕਾਂ 'ਚੋਂ ਨਿਕਲਿਆ ਹੋਇਆ ਲੀਡਰ ਹਾਂ ਮੈਂ ਲੋਕਾਂ ਦੀ ਕਚਹਿਰੀ ਜਾ ਕੇ ਵੋਟਾਂ ਮੰਗੂਗਾ ਤੇ ਲੋਕ ਫੈਸਲਾ ਕਰਨਗੇ ਵਾਹ ਇਮਾਨਦਾਰ ਹੈ ਕਿ ਬੇਈਮਾਨ ਤੇ ਮੈਨੂੰ ਪੂਰੀ ਉਮੀਦ ਹੈ ਵੀ ਪਿਛਲੀ ਵਾਰ ਤਾਂ ਬਾੜੀ ਜਿੱਟਾਈਆਂ ਸੀਗੀਆਂ ਐਤੀ ਉਦੋਂ ਵੀ ਵੱਡਾ ਮੰਡਟ ਦਿੱਲੀ ਦੇ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦੇਣਗੇ ਕਿਉਂਕਿ ਉਹ ਲੋਕ ਜਾਣਦੇ ਆ ਕਿ ਅਰਵਿੰਦ ਕੇਜਰੀਵਾਲ ਜੀ ਜਦੋਂ ਤੋਂ ਕਹ ਲੋ ਵੀ ਰਾਜਨੀਤੀ ਤੋਂ ਪਹਿਲਾਂ ਵੀ ਜਦੋਂ ਤੋਂ ਇਨਕਮ ਟੈਕਸ ਕਮਿਸ਼ਨਰ ਦੀ ਕੁਰਸੀ 'ਤੇ ਬੈਠੇ ਜਾਂ ਆਈਆਰਐਸ ਬਣੇ ਉਦੋਂ ਤੋਂ ਹੀ ਉਹਨਾਂ ਨੇ ਇਮਾਨਦਾਰੀ ਨਾਲ ਤੇ ਸਮਾਜ ਦੀ ਦੇਸ਼ ਦੀ ਸੇਵਾ ਭਾਵਨਾ ਦੇ ਨਾਲ ਕੰਮ ਆ ਜਿਹੜਾ ਉਕੀਤਾ ਤੁਸੀਂ ਦੱਸੋ ਨਹੀਂ ਅੱਜ ਇੱਥੇ ਕਿੰਨੇ ਅਫਸਰ ਨੇ ਕਿਹੜਾ ਇਨਕਮ ਟੈਕਸ ਕਮਿਸ਼ਨਰ ਜੀਨੇ ਕਹਿ ਲੋ ਕੋਈ ਅੱਜ ਕੋਈ ਉਧੂ ਵੱਡੀ ਕੁਰਸੀ ਤੇ ਬਿਠਾਉਂਦਾ ਹੋਵੇ ਤਾਂ ਦਾ ਬੰਦਾ ਰਿਜ਼ਾਈਨ ਕਰ ਦਿੰਦਾ ਜਿਹਨੂੰ ਕਹਿ ਦਈਏ ਵੀ ਭਾਈ ਕੱਲ ਨੂੰ ਤੈਨੂੰ ਟੈਂਪੀ ਦੀ ਇਲੈਕਸ਼ਨ ਲੜਾਉਣੀ ਹੈ ਕੱਲ ਨੂੰ ਤੈਨੂੰ ਮੰਤਰੀ ਬਣਾਉਣਾ ਉਹ ਤਾਂ ਠੀਕ ਹੈ ਬੜੇ ਬੀਜੇਪੀ ਚ ਵੀ ਚਲੇ ਜਾਂਦੇ ਆ ਐਦਾਂ ਦਾ ਕੋਈ ਬੰਦਾ ਹੋਊਗਾ ਵੀ ਜਿਹੜਾ ਇਨਕਮ ਟੈਕਸ ਦੀ ਕਮਿਸ਼ਨਰ ਦੀ ਕੁਰਸੀ ਤੋਂ ਇਸ ਕਰਕੇ ਰਿਜ਼ਾਈਨ ਦੇਵੇ ਵੀ ਮੈਂ ਜਾ ਕੇ ਮਦਦਪੇਸ਼ਤਾ ਦੇ ਨਾਲ ਕੰਮ ਕਰਨਾ ਵੀ ਮੈਂ ਆਪਦੀ ਐਨਜੀਓ ਬਣਾ ਕੇ ਕੰਮ ਕਰਨਾ ਉਹ ਇੱਕ ਇਮਾਨਦਾਰ ਵਿਅਕਤੀ ਹੀ ਜਿਹੜਾ ਉਹ ਕਰ ਸਕਦਾ 1996 ਚ ਰਵਿੰਦ ਕੇਜਰੀਵਾਲ ਦੀ ਰਜ਼ਾਇਦਾ ਦਿੰਦਾ ਹੈਗਾ ਰਾਵਣ ਮੈਕਸਸ ਅਵਾਰਡ ਮਿਲਿਆ ਆਰਟੀਆਈ ਦੀ ਜਿਹੜੀ ਉਹਨਾਂ ਨੇ ਲੜਾਈ ਜਿਹੜੀ ਹੈ ਉਹ ਲੜੀ ਰਾਜਨੀਤੀ 'ਚ ਜਾ ਤਾਂ 2011-12 ਦੇ ਵਿੱਚ ਜਾ ਕੇ ਰਵਿੰਦ ਕੇਜਰੀਵਾਲ ਜੀ ਆਉਂਦੇ ਆ ਸੋ 14-15 ਸਾਲ ਸੰਘਰਸ਼ ਕੀਤਾ ਲੋਕਾਂ ਦੀ ਸੇਵਾ ਕੀਤੀ ਰਾਜਨੀਤੀ 'ਚ ਆਉਣਾ ਤਾਂ ਕਹਿ ਲਓ ਵੀ ਇੱਕ ਮਜਬੂਰੀ ਜਿਹੜੀ ਆ ਉਹ ਬਣ ਗਈ ਸੋ ਇੰਨਾ ਇਮਾਨਦਾਰ ਵਿਅਕਤੀ ਜੀ ਨੇ ਕੇਵਲ ਤੇ ਕੇਵਲ ਸੇਵਾ ਭਾਵਨਾ ਲੋਕਾਂ ਦੀ ਸੇਵਾ ਕੀਤੀ ਹੋਵੇ ਉਸਤੇ ਤੁਸੀਂ ਦਾਗ ਲਾਉਣਾ ਸੋ ਉਸੇ ਇਮਾਨਦਾਰੀ ਕਰਕੇ ਲੋਕਾਂ ਨੇ ਜਿਹੜੀ ਆਰਟੀਆਈ ਕਹੋ ਵੀ ਜਿਹੜੀ ਇਨਕਮ ਟੈਕਸ ਕਮਿਸ਼ਨਰ ਬਣੇ ਵੀ ਸੀ ਤੇ ਜਿਹੜੀ ਨਾਲ ਤਿੰਨ ਵਾਰੀ ਮੁੱਖ ਮੰਤਰੀ ਵੀ ਬਣੇ ਉਸੇ ਇਮਾਨਦਾਰੀ ਦਾ ਭਾਜਪੀ ਨੂੰ ਜਿਹੜਾ ਡਰ ਹੈ ਜਿਹੜਾ ਖੌਫ ਹੈ ਸੋ ਜਿਹਦੇ ਕਰਕੇ ਕੇਵਲ ਤੇ ਕੇਵਲ politically motivated ਕੇਸ ਹੈ ਜਿਹੜੇ ਉਹ ਪਾਏਗੇ ਤੇ ਇਸੇ ਕਰਕੇ ਨਰਿੰਦਰ ਕੇਜਰੀਵਾਲ ਜੀ ਨੇ ਜਿਹੜਾ ਰਿਜ਼ਾਈਨ ਹੈ ਉਹ ਦਿੱਤਾ ਕਿ ਮੈਂ ਲੋਕਾਂ ਦੇ ਵਿੱਚ ਜਾਊਂਗਾ ਤੇ ਲੋਕ ਫੈਸਲਾ ਕਰਨ ਵੀ ਮੈਂ ਇਮਾਨਦਾਰਾ ਕਿ ਬੇਈਮਾਨ ਇਹ ਮੈਂ ਦੁਬਾਰਾ ਕਹਿਣਾ ਵੀ ਪਿਛਲੀ ਵਾਰੀ ਬਾੜ ਸੀ ਢਾਈਆਂ ਸੀ ਉਦੋਂ ਹੀ ਵੱਡਾ ਮੰਡਟ ਜਿਹੜਾ ਦਿੱਲੀ ਦੇ ਲੋਕਾਂ ਨੇ ਆਮਾਦੀ ਪਾਰਟ ਜੱਕ ਜਿਹੜਾ ਸੁਣੋ